ਜੀਜੇ ਦੀ ਚਾਚੀ ਚੜ੍ਹ ਗਈ ਡੇਕ, ਟੁੱਟ ਗਿਆ ਡਾਣਾ ਆ ਗਈ ਹੇਠ। ਪੁੱਛ ਲੋ ਵੇ ਮੁੰਡਿਓ ਰਾਜੀ ਐ, ਰਾਜੀ ਐ ਜੀ ਰਾਜੀ ਐ, ਸਾਡੇ ਆਉਣ ਨੂੰ ਆਦੀ ਐ। ਬੱਦਲ ਦੀ ਮਾਸੀ ਚੜ੍ਹ ਗਈ ਡੇਕ, ਟੁੱਟ ਗਿਆ ਡਾਣਾ ਆ ਗਈ ਹੇਠ। ਪੁੱਛ ਲੋ ਵੇ ਮੁੰਡਿਓ ਰਾਜੀ ਐ, ਰਾਜੀ ਐ ਜੀ ਰਾਜੀ ਐ, ਉਹ ਤਾਂ ਸਾਡੇ ਆਉਣ ਨੂੰ ਆਦੀ ਐ।
ਵਾਹ ਬਈ ਵਾਹ।
ਨਾਨੀ ਦੀ ਮਾਂ ਚੜ੍ਹ ਗਈ ਡੇਕ, ਟੁੱਟ ਗਿਆ ਡਾਣਾ ਆ ਗਈ ਹੇਠ। ਪੁੱਛ ਲੋ ਵੇ ਮੁੰਡਿਓ ਰਾਜੀ ਐ, ਰਾਜੀ ਐ ਜੀ ਰਾਜੀ ਐ, ਉਹ ਤਾਂ ਸਾਡੇ ਆਉਣ ਨੂੰ ਆਦੀ ਐ। ਆਂਡ ਦੀ ਭੈਣ ਚੜ੍ਹ ਗਈ ਡੇਕ, ਟੁੱਟ ਗਿਆ ਡਾਣਾ ਆ ਗਈ ਹੇਠ। ਪੁੱਛ ਲੋ ਵੇ ਮੁੰਡਿਓ ਰਾਜੀ ਐ, ਰਾਜੀ ਐ ਜੀ ਰਾਜੀ ਐ, ਉਹ ਤਾਂ ਸਾਡੇ ਆਉਣ ਨੂੰ ਆਦੀ ਐ। ਕਾਣੇ ਦੀ ਭੈਣ ਚੜ੍ਹ ਗਈ ਡੇਕ, ਟੁੱਟ ਗਿਆ ਡਾਣਾ ਆ ਗਈ ਹੇਠ। ਪੁੱਛ ਲੋ ਵੇ ਮੁੰਡਿਓ ਰਾਜੀ ਐ, ਰਾਜੀ ਐ ਜੀ ਰਾਜੀ ਐ, ਉਹ ਤਾਂ ਸਾਡੇ ਆਉਣ ਨੂੰ ਆਦੀ ਐ। ਗਾਹਾਂ ਬਰਾਤੀਆਂ ਨੂੰ ਗਾਹਾਂ ਦੀ ਗਾਹਾਂ ਨਾਂ ਲੈਂਦੀਆਂ ਤੇਤੀਆਂ।
ਬਰਾਤੀਆਂ ਨੂੰ ਗਾਉਂਦੇ ਸੀਗੇ ਨਾ? ਵਾਹ ਬਈ ਦੇਖੋ ਜੀ, ਬਰਾਤ ਜਦੋਂ ਬਰਾਤ ਆਉਂਦੀ ਸੀਗੀ ਪਹਿਲੇ ਸਮਿਆਂ ਦੇ ਵਿੱਚ, ਇੱਦਾਂ ਗਾਉਂਦੇ ਸੀਗੇ ਬਰਾਤੀਆਂ ਨੂੰ ਗੀਤ। ਬੇਬੇ।
ਹਾਂ।
ਜੀਜੇ ਤੇ ਗੀਤ ਗਾਇਆ ਕਰਦੇ ਤੁਸੀਂ ਕੋਈ?
ਜੀਜੇ ਦੇ ਗੀਤ ਤਾਂ ਬਥੇਰੇ ਗਾਉਂਦੇ ਹੁੰਦੇ।
ਫਿਰ ਗਾਇਓ ਅੱਜ।
ਗਾ ਦਿੰਦੀ ਆ ਭਾਈ।
ਚਲੋ।
ਜੀਜੇ ਦੇ ਸਾਫੇ ਦਾ ਮੈਨੂੰ ਹਾਵਾ ਬੜਾ ਪਛਤਾਵਾ, ਕੀਨੇ ਦਿੱਤਾ ਮਾਵਾ, ਕੀਨੇ ਰੰਗ ਮਾਣਿਆ ਓਏ, ਕੀਨੇ ਰੰਗ ਮਾਣਿਆ ਓਏ। ਜੀਜੇ ਦੀ ਮਾਂ ਨੇ ਕੀਤਾ ਲਲਾਰੀ, ਉਹਨੂੰ ਲੱਗੀ ਪਿਆਰੀ, ਉਹਨੇ ਦਿੱਤਾ ਮਾਵਾ, ਉਹਨੇ ਰੰਗ ਮਾਣਿਆ ਓਏ, ਉਹਨੇ ਰੰਗ ਮਾਣਿਆ ਓਏ।
ਬੇਬੇ।
ਹਾਂ ਭਾਈ।
ਅਹ ਪੀਰਾਂ ਦਾ ਗੀਤ ਆਉਂਦਾ ਸਾਨੂੰ ਕੋਈ?
ਹਾਂ ਪੁੱਤ।
ਫਿਰ ਗਾਇਓ ਪੀਰ ਦਾ ਗੀਤ।
ਗਾ ਦਿੰਦੀ ਆ ਭਾਈ।
ਗਾਇਓ।
ਸਾਡੇ ਵਿਹੜੇ ਚਾਲੀਆਂ ਨੀ ਮੈਂ ਪੀਰ ਮਨਾਵਣ ਚੱਲੀਆਂ, ਰੋਈ ਵਾਲਿਆ ਪੀਰਾ ਓਏ।
ਸਾਡੇ ਵਿਹੜੇ ਬੇਰੀਆਂ ਮੇਰੇ ਪੀਰਾਂ ਨੇ ਪਾ ਲਈਆਂ ਫੇਰੀਆਂ, ਰੋਹੀ ਵਾਲਿਆ ਪੀਰਾ ਓਏ। ਛੰਨਾ ਭਰਿਆ ਦੁੱਧ ਦਾ ਮੇਰਾ ਪੀਰ ਪੀਰਾਂ ਵਿੱਚ ਕੁੱਦਦਾ, ਰੋਹੀ ਵਾਲਿਆ ਪੀਰਾ ਓਏ।
ਛੰਨਾ ਭਰਿਆ ਦੁੱਧ ਦਾ ਮੇਰਾ ਪੀਰ ਪੀਰਾਂ ਵਿੱਚ ਕੁੱਦਦਾ, ਰੋਹੀ ਵਾਲਿਆ ਪੀਰਾ ਓਏ।
ਛੰਨਾ ਭਰਿਆ ਤੇਲ ਦਾ ਮੇਰਾ ਪੀਰ ਪੀਰਾਂ ਵਿੱਚ ਖੇਲਦਾ, ਰੋਹੀ ਵਾਲਿਆ ਪੀਰਾ ਓਏ। ਸਾਡੇ ਵਿਹੜੇ ਛੱਲੀਆਂ ਨੀ ਮੈਂ ਪੀਰ ਮਨਾਵਣ ਚੱਲੀਆਂ, ਰੋਹੀ ਵਾਲਿਆ ਪੀਰਾ ਓਏ।
ਲੈ ਬੇਬੇ ਜੀ ਨੇ ਤਾਂ ਬਈ ਪੀਰ ਦਾ ਗੀਤ ਵੀ ਗਾਤਾ। ਲੈ ਬੇਬੇ ਨੂੰ ਤਾਂ ਸਾਰੇ ਗੀਤ ਆਉਂਦੇ ਨੇ, ਲੋਕ ਗੀਤ ਬੀਬੀ ਜੀ ਨੂੰ ਬਹੁਤ ਆਉਂਦੇ ਨੇ ਸਾਰੇ ਤਰ੍ਹਾਂ ਦੇ।
ਅਸੀਂ ਤਾਂ ਵੀਰ ਮੱਥਾ ਟੇਕਣ ਜਾਂਦੇ ਰਹਿੰਦੇ ਜਦ ਮਾੜੀ ਤੇ, ਅਸੀਂ ਤਾਂ ਗੀਤ ਗਾਉਂਦੇ ਜਾਂਦੀਆਂ ਹੁੰਦੀਆਂ।
ਦੇਖ ਲਓ, ਬੀਬੀ ਕਹਿੰਦੀ ਜਦੋਂ ਮੱਥਾ ਟੇਕਣ ਜਾਂਦੇ ਸੀ ਨਾ ਮੈੜੀ ਤੇ, ਕਹਿੰਦੇ ਇਹ ਗੀਤ ਗਾਣ ਗਾਉਂਦੀਆਂ ਜਾਂਦੀਆਂ
ਗੀਤ ਗਾਉਂਦੇ ਜਾਂਦੀਆਂ ਸੀ ਗੁੱਗੇ ਦੇ ਵਿਚਾਰੇ ਦੇ।
ਹੂੰ, ਗੁੱਗਾ ਪੀਰ ਦੇ ਗੀਤ।
ਗੁੱਗਾ ਪੀਰ ਦੇ ਗੀਤ ਨਾਲੇ ਅਸੀਂ ਗਾਉਂਦੀਆਂ ਤੀਆਂ। ਸਾਡੇ ਤਾਂ ਗੁੱਗਾ ਐਡਾ ਭਾਰੀ ਰਹਿੰਦਾ।
ਹਾਂ, ਤੁਹਾਡੇ ਵੀ ਭਰਦੀ ਆ ਮੈੜੀ ਹੈ ਨਾ?
ਹਾਂ, ਮਾੜੀ ਸਾਡੇ ਛਪਾਰ ਦੇ ਮੇਲੇ ਵਾਂਗੂ ਭਰਦਾ।
ਮੇਲਾ ਲੱਗਦਾ। ਹੂੰ।
ਕੱਲ੍ਹ ਨੂੰ ਫੇਰ ਪਹਿਲਾਂ ਮੱਥਾ ਟੇਕ ਕੇ ਪਹਿਲੀ ਨੌਮੀ ਨੂੰ, ਕੱਲ੍ਹ ਨੂੰ ਫੇਰ ਸਾਰੇ ਜਾਣਗੇ, ਗਾਉਣ ਲੱਗਦੇ ਨੇ ਆਥਣੇ।
ਹੂੰ। ਹੂੰ।
ਆਥਣੇ ਬੰਦੇ ਜਾਂਦੇ ਨੇ।
ਕੱਲ੍ਹ ਨੂੰ ਨੌਮੀ ਹੈ, ਕੱਲ੍ਹ ਨੂੰ ਜਾਵਾਂਗੇ ਜੀ ਅਸੀਂ ਵੀ ਮੱਥਾ ਟੇਕਣ।